ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਕਹਾਉਤਾਂ ਦਸ ਅਧਿਆਇ ਦੀ ਸਤਾਰਾਂ ਨੰਬਰ ਆਇਤ। ਜਿਹੜਾ ਸਿੱਖਿਆ ਨੂੰ ਮੰਨਦਾ ਹੈ ਉਹ ਤਾਂ ਜੀਵਨ ਦੇ ਰਾਹ ਉੱਤੇ ਹੈ, ਪਰ ਜਿਹੜਾ ਤਾੜਨਾ ਨੂੰ ਰੱਦ ਕਰਦਾ ਹੈ ਉਹ ਰਾਹ ਤੋਂ ਭੁੱਲਿਆ ਹੋਇਆ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਸਾਨੂੰ ਦੱਸਦੇ ਆ ਕਿ ਜਿਹੜਾ ਵੀ ਕੋਈ ਮਨੁੱਖ ਸਿੱਖਿਆ ਨੂੰ ਤੁੱਛ ਜਾਣਦਾ ਆ, ਜਿਵੇਂ ਹੁਣ ਪਰਮੇਸ਼ਰ ਦੇ ਵਚਨ ਤੇ ਵਿਧੀਆਂ ਆ, ਆਪਾਂ ਉਹਨਾਂ ਨੂੰ ਤੁੱਛ ਜਾਣਦੇ ਆ, ਆਪਾਂ ਕਹਿੰਦੇ ਕਿ ਹਾਂ ਸਿਰਫ ਲਿਖਿਆ ਹੋਇਆ ਆ, ਮੰਨੀਏ ਚਾਹੇ ਨਾ ਮੰਨੀਏ। ਤੇ ਪਰਮੇਸ਼ਰ ਕਹਿੰਦੇ ਆ ਵੀ ਉਹ ਮਨੁੱਖ ਆ ਜਿਹੜਾ ਉਹ ਤਾੜਨਾ ਨੂੰ ਤੁੱਛ ਜਾਣਦਾ। ਅਤੇ ਇਸੇ ਤਰ੍ਹਾਂ ਹੀ ਆਪਾਂ ਇਨਸਾਨਾਂ ਦੀ ਜਿਹੜੀ ਤਾੜਨਾ ਨੂੰ ਵੀ ਤੁੱਛ ਜਾਣਦੇ ਹਾਂ। ਜਿਵੇਂ ਇੱਕ ਮਾਂ ਬਾਪ ਆ, ਆਪਣੇ ਬੱਚੇ ਨੂੰ ਗਲਤ ਰਾਹ ਤੋਂ ਰੋਕਦੇ ਆ, ਪਰ ਉਹ ਬੱਚਾ ਆਪਣੇ ਮਾਂ ਬਾਪ ਦੀ ਜਿਹੜੀ ਆ ਸਿੱਖਿਆ ਨੂੰ, ਤਾੜਨਾ ਨੂੰ ਉਹ ਤੁੱਛ ਜਾਣਦਾ ਆ, ਉਹ ਗੁੱਸਾ ਕਰਦਾ ਆ। ਕਹਿੰਦਾ ਕਿ ਬੱਚਾ ਕਈ ਵਾਰੀ ਕਹਿ ਦਿੰਦਾ ਆ ਕਿ ਤੁਸੀਂ ਮੈਨੂੰ ਦੁਨੀਆਂਦਾਰੀ ਨਾ ਸਿਖਾਓ, ਮੈਨੂੰ ਸਭ ਕੁਛ ਪਤਾ ਆ।
ਪਰ ਕੀ ਹੁੰਦਾ ਆ, ਉਹੀ ਬੱਚਾ ਅੱਗੇ ਜਾ ਕੇ ਕਿਸੇ ਪਾਪ ਦੇ ਵਿੱਚ ਗਿਰ ਜਾਂਦਾ ਜਾਂ ਫਿਰ ਕਿਸੇ ਵੱਡੇ ਮੁਸ਼ਕਿਲ ਦੇ ਵਿੱਚ ਫਸ ਜਾਂਦਾ ਆ। ਉਹਨੇ ਕੀ ਕੀਤਾ? ਉਹਨੇ ਆਪਣੇ ਮਾਤਾ ਪਿਤਾ ਦੀ ਸਿੱਖਿਆ ਨੂੰ ਤੁੱਛ ਜਾਣਿਆ, ਇਸ ਕਰਕੇ ਉਹ ਅੱਗੇ ਜਾ ਕੇ ਕਿਸੇ ਮੁਸ਼ਕਿਲ ਦੇ ਵਿੱਚ ਜਾਂ ਫਿਰ ਕਿਸੇ ਮੁਸੀਬਤ ਦੇ ਵਿੱਚ ਫਸ ਗਿਆ। ਅਤੇ ਇਸੇ ਤਰ੍ਹਾਂ ਹੀ ਅਸੀਂ ਯਹੋਵਾ ਪਰਮੇਸ਼ਰ ਦੀ ਜਦੋਂ ਤਾੜਨਾ ਨੂੰ ਤੁੱਛ ਜਾਣਦੇ ਹਾਂ, ਪਰਮੇਸ਼ਰ ਦੀ ਤਾੜਨਾ ਨੂੰ ਤੁੱਛ ਜਾਣਦੇ ਹਾਂ ਕਿ ਕੋਈ ਗੱਲ ਨਹੀਂ, ਹੁਕਮ ਵਿਧੀਆਂ ਸਾਡੇ ਲਈ ਨਹੀਂ ਹੈਗੀਆਂ, ਜਾਂ ਆਪਾਂ ਕਹਿੰਦੇ ਕਿ ਕੋਈ ਨਹੀਂ, ਆਪਾਂ ਨਹੀਂ ਵੀ ਮੰਨਾਂਗੇ ਤਾਂ ਸਾਨੂੰ ਕੀ ਹੋਣ ਲੱਗਾ। ਅਸੀਂ ਇਹ ਵੀ ਕਹਿੰਦੇ ਹਾਂ ਕਿ ਕੋਈ ਗੱਲ ਨਹੀਂ, ਪਰਮੇਸ਼ਰ ਸਾਡੇ ਨਾਲ ਆ, ਅਸੀਂ ਕਿਹੜਾ ਕੁਛ ਮਾੜਾ ਕਰ ਰਹੇ ਹਾਂ। ਪਰ ਬਹੁਤ ਵਾਰ ਅਸੀਂ ਪਰਮੇਸ਼ਰ ਦੀ ਸਿੱਖਿਆ ਨੂੰ, ਤਾੜਨਾ ਨੂੰ ਤੁੱਛ ਜਾਣ ਕੇ ਅਸੀਂ ਜਦੋਂ ਅੱਗੇ ਵੱਧਦੇ ਹਾਂ ਨਾ, ਅਤੇ ਅੱਗੇ ਜਾ ਕੇ ਸਾਡੇ ਅੱਗੇ ਕੀ ਹੁੰਦਾ, ਟੋਏ ਹੁੰਦੇ ਆ, ਜਿਨ੍ਹਾਂ ਵਿੱਚੋਂ ਅਗਰ ਅਸੀਂ ਗਿਰ ਗਏ ਤਾਂ ਨਿਕਲਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਸਾਡੇ ਲਈ। ਤਾਂ ਇਸੇ ਤਰ੍ਹਾਂ ਹੀ ਜਿੱਦਾਂ ਬਹੁਤ ਸਾਰੀਆਂ ਐਗਜ਼ਾਮਪਲਸ ਨੇ ਬਾਈਬਲ ਦੇ ਵਿੱਚ ਵੀ ਕਿ ਜਿਨ੍ਹਾਂ ਨੇ ਪਰਮੇਸ਼ਰ ਦੀ ਤਾੜਨਾ ਨੂੰ ਤੁੱਛ ਜਾਣਿਆ, ਉਹ ਲੋਕ ਅੱਗੇ ਜਾ ਕੇ ਡਿੱਗੇ, ਉਹ ਲੋਕ ਮੁਸ਼ਕਿਲ ਦੇ ਵਿੱਚ ਫਸੇ। ਜਿਵੇਂ ਸਭ ਤੋਂ ਵੱਡੀ ਐਗਜ਼ਾਮਪਲ ਹੈਗੀ ਆ ਆਦਮ ਅਤੇ ਹਵਾ ਦੀ। ਪਰਮੇਸ਼ਰ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਜੀਵਨ ਦੇ ਵ੍ਰਿਕਸ਼ ਤੋਂ ਨਹੀਂ ਖਾਣਾ। ਕਿਹਾ ਸੀ ਪਰਮੇਸ਼ਰ ਨੇ ਉਹਨਾਂ ਨੂੰ ਕਿ ਤੁਸੀਂ ਇਸ ਵ੍ਰਿਕਸ਼ ਤੋਂ ਨਹੀਂ ਖਾਣਾ, ਇਸ ਫਲ ਨੂੰ ਨਹੀਂ ਖਾਣਾ, ਤੁਸੀਂ ਮਰ ਜਾਓਗੇ। ਪਰਮੇਸ਼ਰ ਨੇ ਇਹ ਗੱਲ ਕਹੀ ਸੀ ਉਹਨਾਂ ਨੂੰ, ਪਰ ਉਹਨਾਂ ਨੇ ਕੀ ਕੀਤਾ? ਦੂਸਰੇ ਦੇ ਮਗਰ ਲੱਗ ਕੇ ਪਰਮੇਸ਼ਰ ਦੀ ਸਿੱਖਿਆ ਨੂੰ ਤੁੱਛ ਜਾਣਿਆ। ਪਰਮੇਸ਼ਰ ਦੀ ਜਿਹੜੀ ਤਾੜਨਾ ਸੀ, ਜੋ ਉਹਨਾਂ ਨੂੰ ਸਮਝਾਇਆ ਗਿਆ ਸੀਗਾ, ਜੋ ਉਹਨਾਂ ਨੂੰ ਅਵੇਅਰ ਕੀਤਾ ਗਿਆ ਸੀਗਾ, ਉਹਨਾਂ ਨੂੰ ਤੁੱਛ ਜਾਣਿਆ, ਉਹਨਾਂ ਗੱਲਾਂ ਨੂੰ ਉਹਨਾਂ ਨੇ ਤੁੱਛ ਜਾਣਿਆ। ਅਤੇ ਕੀ ਹੋਇਆ? ਜਦੋਂ ਉਹਨਾਂ ਨੇ ਤੁੱਛ ਜਾਣ ਕੇ ਅਣਆਗਿਆਕਾਰੀ ਕੀਤੀ, ਅਣਆਗਿਆਕਾਰੀ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਾਪ ਹੋ ਗਿਆ। ਤਾਂ ਪਾਪ ਹੋਣ ਤੋਂ ਬਾਅਦ ਅਦਨ ਦੇ ਬਾਗ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ, ਜੋ ਕਿ ਉਹਨਾਂ ਦੀ ਸਜ਼ਾ ਬਣੀ। ਅਤੇ ਉਸ ਸਜ਼ਾ ਨੂੰ ਝੱਲਦੇ ਹੋਏ ਪੀੜ੍ਹੀਆਂ ਪੀੜ੍ਹੀਓਂ ਪੀੜ੍ਹੀ ਅੱਜ ਤੱਕ ਅਸੀਂ ਉਸ ਸ਼ਰਾਪ ਨੂੰ ਭੋਗ ਰਹੇ ਹਾਂ। ਅੱਜ ਤੱਕ ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਉਹ ਪਾਪ ਜਿਹੜਾ ਉਸ ਸਮੇਂ ਦਾ ਕੀਤਾ ਗਿਆ ਸੀਗਾ, ਅਸੀਂ ਸਾਰੇ ਹੀ ਉਹਦਾ ਹਰਜਾਨਾ ਹੁਣ ਤੱਕ ਭੁਗਤ ਰਹੇ ਹਾਂ। ਤੋ ਇਸੇ ਤਰ੍ਹਾਂ ਹੀ ਜਦੋਂ ਅਸੀਂ ਆਪਣੇ ਮਾਂ-ਬਾਪ ਦੀ ਜਾਂ ਫਿਰ ਪਰਮੇਸ਼ਵਰ ਦੀ ਤਾੜਨਾ ਨੂੰ ਤੁੱਛ ਜਾਣਦੇ ਹਾਂ, ਤਾਂ ਅੱਗੇ ਜਾ ਕੇ ਅਸੀਂ ਵੱਡੀ ਮੁਸੀਬਤ ਦੇ ਵਿੱਚ ਫਸਦੇ ਹਾਂ, ਅਸੀਂ ਰਾਹ ਤੋਂ ਭਟਕ ਜਾਂਦੇ ਹਾਂ। ਜਿੱਦਾਂ ਇਸ ਵਚਨ 'ਚ ਵੀ ਲਿਖਿਆ ਆ, ਕਹਿੰਦੇ ਕਿ ਜਿਹੜਾ ਸਿੱਖਿਆ ਨੂੰ ਮੰਨਦਾ ਹੈ ਉਹ ਤਾਂ ਜੀਵਨ ਦੇ ਰਾਹ ਉੱਤੇ ਹੈ, ਪਰ ਜਿਹੜਾ ਤਾੜਨਾ ਨੂੰ ਰੱਦ ਕਰਦਾ ਹੈ ਉਹ ਰਾਹ ਤੋਂ ਭੁੱਲਿਆ ਹੋਇਆ ਹੈ।
ਜਿਵੇਂ ਅਯੂਬ ਨਬੀ ਸੀ, ਅਯੂਬ ਨਬੀ ਦੀ ਜ਼ਿੰਦਗੀ 'ਚ ਕਿੰਨੀ ਮੁਸ਼ਕਿਲ ਆਈ। ਉਹਨੇ ਪਰਮੇਸ਼ਵਰ ਦੀ ਤਾੜਨਾ ਨੂੰ ਤੁੱਛ ਨਹੀਂ ਜਾਣਿਆ, ਉਹਨੇ ਰੱਦ ਨਹੀਂ ਕੀਤਾ। ਉਹਨੇ ਕਿਹਾ, ਪਰਮੇਸ਼ਵਰ ਤੇਰਾ ਆ, ਤੂੰ ਲੈ ਲਿਆ, ਧੰਨਵਾਦ ਆ। ਪਰਮੇਸ਼ਵਰ ਤੂੰ ਦਿੱਤਾ ਸੀ, ਤੂੰ ਹੀ ਲੈ ਲਿਆ, ਤੇਰਾ ਧੰਨਵਾਦ ਆ। ਉਹਨੇ ਪਰਮੇਸ਼ਵਰ ਦੀ ਤਾੜਨਾ ਨੂੰ ਤੁੱਛ ਨਹੀਂ ਜਾਣਿਆ, ਪਰ ਉਹਨੇ ਕੋਈ ਗਲਤੀ ਨਹੀਂ ਕੀਤੀ ਸੀਗੀ। ਉਹਦੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਪ੍ਰੀਖਿਆ ਸੀਗੀ, ਪਰ ਉਸ ਪ੍ਰੀਖਿਆ ਦੇ ਵਿੱਚ, ਉਸ ਤਾੜਨਾ ਦੇ ਵਿੱਚ ਵੀ ਫਿਰ ਵੀ ਉਹਨੇ ਪਰਮੇਸ਼ਰ ਨੂੰ ਦੁਰਕਾਰਿਆ ਨਹੀਂ, ਪਰਮੇਸ਼ਰ ਦੀਆਂ ਸਿੱਖਿਆਵਾਂ ਨੂੰ ਛੱਡਿਆ ਨਹੀਂ, ਪਰਮੇਸ਼ਰ ਦੇ ਵਚਨਾਂ ਨੂੰ ਮੰਨਣਾ ਛੱਡਿਆ ਨਹੀਂ। ਪਰ ਉਹਨੇ ਕੀ ਕੀਤਾ? ਪਰਮੇਸ਼ਰ ਦੀ ਸਿੱਖਿਆ ਨੂੰ ਰੱਦਿਆ ਨਹੀਂ, ਪਰ ਉਹ ਸਿੱਖਿਆ ਨੂੰ ਉਹ ਮੰਨਦਾ ਗਿਆ ਅਤੇ ਉਹ ਜੀਵਨ ਦੇ ਰਾਹ 'ਤੇ ਚੱਲ ਪਿਆ ਅਤੇ ਪਰਮੇਸ਼ਰ ਨੇ ਸਭ ਕੁਛ ਉਹਨੂੰ ਦੁੱਗਣਾ ਤਿੱਗਣਾ ਨਹੀਂ, ਦਸ ਗੁਣਾ ਕਰਕੇ ਮੋੜਿਆ ਸਭ ਕੁਛ, ਅਤੇ ਉਹਦਾ ਨਾਮ ਬਾਈਬਲ ਦੇ ਵਿੱਚ ਲਿਖਿਆ ਗਿਆ। ਕਿਉਂ ਲਿਖਿਆ ਗਿਆ? ਕਿਉਂਕਿ ਸਾਨੂੰ ਸਾਨੂੰ ਐਗਜ਼ਾਮਪਲ ਮਿਲ ਸਕੇ, ਸਾਨੂੰ ਪਤਾ ਲੱਗ ਸਕੇ ਕਿ ਪਰਮੇਸ਼ਰ ਦੇ ਇੱਦਾਂ ਦੇ ਸੱਚੇ ਨਬੀ ਵੀ ਸੀਗੇ ਜਿਹੜੇ ਪਰਮੇਸ਼ਰ ਦੀ ਸਿੱਖਿਆ ਨੂੰ ਮੰਨ ਕੇ ਜੀਵਨ ਦੇ ਰਾਹ 'ਤੇ ਚੱਲੇ ਅਤੇ ਉਹਨਾਂ ਨੇ ਸਵਰਗ ਦੇ ਰਾਹ ਨੂੰ ਪ੍ਰਾਪਤ ਕੀਤਾ। ਅਤੇ ਬਹੁਤ ਸਾਰੇ ਲੋਕ ਆ, ਬਹੁਤ ਸਾਰੇ ਲੋਕ ਬਾਈਬਲ ਦੇ ਵਿੱਚ, ਜੇ ਆਪਾਂ ਬਾਈਬਲ ਦੀ ਜ਼ਿਕਰ ਕਰੀਏ, ਬਾਈਬਲ ਦੇ ਵਿੱਚ ਬਹੁਤ ਸਾਰੇ ਐਸੇ ਲੋਕ ਆ ਜਿਨ੍ਹਾਂ ਨੇ ਪਰਮੇਸ਼ਰ ਦੀ ਸਿੱਖਿਆ ਨੂੰ ਮੰਨਿਆ, ਜਿਨ੍ਹਾਂ ਨੇ ਪਰਮੇਸ਼ਰ ਦੀ ਤਾੜਨਾ ਨੂੰ ਤੁੱਛ ਨਹੀਂ ਜਾਣਿਆ ਅਤੇ ਉਹ ਜੀਵਨ ਦੇ ਰਾਹ 'ਤੇ ਚੱਲ ਪਏ। ਅਤੇ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਆ ਜਿਨ੍ਹਾਂ ਨੇ ਪਰਮੇਸ਼ਰ ਦੀ ਸਿੱਖਿਆ ਨੂੰ ਨਹੀਂ ਮੰਨਿਆ, ਉਹ ਜੀਵਨ ਦੇ ਰਾਹ ਤੋਂ ਭਟਕ ਗਏ, ਭੁੱਲ ਗਏ। ਤਾਂ ਅਸੀਂ ਡਿਸਾਈਡ ਕਰਨਾ ਆ ਕਿ ਅਸੀਂ ਜੀਵਨ ਦੇ ਰਾਹ 'ਤੇ ਚੱਲਣ ਵਾਲੇ ਬਣਨਾ ਜਾਂ ਫਿਰ ਅਸੀਂ ਜੀਵਨ ਦੇ ਰਾਹ ਤੋਂ ਭਟਕਣ ਵਾਲੇ ਬਣਨਾ। ਜੇ ਅਸੀਂ ਜੀਵਨ ਦੇ ਰਾਹ 'ਤੇ ਚੱਲਦੇ ਹਾਂ ਤਾਂ ਉਹ ਜੀਵਨ ਦਾ ਰਾਹ ਸਾਨੂੰ ਸਵਰਗ ਵਿੱਚ ਲੈ ਕੇ ਜਾਵੇਗਾ। ਅਗਰ ਅਸੀਂ ਜੀਵਨ ਦੇ ਰਾਹ ਤੋਂ, ਪਰਮੇਸ਼ਰ ਦੀ ਸਿੱਖਿਆ ਤੋਂ ਭਟਕਦੇ ਹਾਂ ਤਾਂ ਉਹ ਸਾਨੂੰ ਨਰਕ ਦੇ ਵਿੱਚ ਲੈ ਕੇ ਜਾਵੇਗਾ। ਹੁਣ ਸਾਡੇ ਹੱਥ ਦੇ ਵਿੱਚ ਆ ਕਿ ਅਸੀਂ ਸਵਰਗ ਦੇ ਵਿੱਚ ਜਾਣਾ ਚਾਹਾਂਗੇ ਜਾਂ ਫਿਰ ਅਸੀਂ ਨਰਕ ਦੇ ਵਿੱਚ ਜਾਣਾ ਪਸੰਦ ਕਰਾਂਗੇ। ਇਹ ਇਹ ਰਿਸਪੋਂਸੀਬਿਲਟੀ ਔਰ ਇਹ ਇਹ ਜੋ ਇੱਛਾ ਆ, ਇਹ ਸਾਡੀ ਆ, ਇਹ ਜ਼ਿੰਮੇਵਾਰੀ ਸਾਡੀ ਆ। ਪਰਮੇਸ਼ਰ ਨੇ ਸਾਡੇ ਅੱਗੇ ਦੋ ਰਾਹ ਰੱਖੇ ਆ। ਪਰਮੇਸ਼ਰ ਕਹਿੰਦੇ ਆ, ਸਿੱਖਿਆ ਨੂੰ, ਮੇਰੀ ਸਿੱਖਿਆ ਨੂੰ ਕਹਿੰਦੇ ਤੁੱਛ ਨਾ ਜਾਣ, ਕਿਤੇ ਤੂੰ ਪਾਪ ਦੇ ਵਿੱਚ ਨਾ ਪੈ ਜਾਵੀਂ। ਤਾਂ ਇਹਦਾ ਇਹੀ ਮਤਲਬ ਆ, ਪ੍ਰਭੂ ਯੀਸ਼ੂ ਮਸੀਹ ਨੇ ਇੰਨੀ ਤਾੜਨਾ ਝੱਲੀ, ਇੰਨਾ ਦੁੱਖ ਝੱਲਿਆ, ਫਿਰ ਵੀ ਉਹਨੇ ਪਰਮੇਸ਼ਰ ਨੂੰ ਨਹੀਂ ਛੱਡਿਆ, ਫਿਰ ਵੀ ਉਹਨੇ ਪਾਪ ਦੇ ਰਾਹ 'ਤੇ ਨਹੀਂ ਚੱਲਿਆ। ਸ਼ੈਤਾਨ ਨੇ ਉਹਨੂੰ ਪਰਖਿਆ, ਪਰ ਫਿਰ ਵੀ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਆਪਣੀ ਸਿੱਖਿਆ ਤੋਂ ਨਹੀਂ ਹਟੇ ਅਤੇ ਉਹਨਾਂ ਨੇ ਕੀ ਕੀਤਾ? ਸਵਰਗ ਨੂੰ ਪ੍ਰਾਪਤ ਕੀਤਾ।
ਤੋ ਆਓ ਅੱਜ ਪਰਮੇਸ਼ਰ ਦੇ ਕੋਲੋਂ ਜੀਵਨ ਦੇ ਰਾਹ ਨੂੰ ਮੰਗਦੇ ਹਾਂ, ਪਰਮੇਸ਼ਰ ਦੀ ਸਿੱਖਿਆ ਨੂੰ ਮੰਨਦੇ ਸਾਰੇ ਹੀ ਭੈਣ ਭਰਾ ਰਲ ਕੇ ਇਹਨਾਂ ਵਚਨਾਂ ਦੇ ਦੁਆਰਾ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਅੱਜ ਦੇ ਦੁਪਹਿਰ ਦੇ ਵਚਨ ਦੇ ਲਈ ਖੁਦਾਵੰਦ ਜੀ, ਦੁਪਹਿਰ ਦੀ ਹਜ਼ੂਰੀ ਦੇ ਲਈ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਅੱਜ ਦੁਪਹਿਰ ਦੇ ਸਮੇਂ ਦੇ ਵਿੱਚ ਤੁਸੀਂ ਸਾਨੂੰ ਸਵਰਗੀ ਮੰਨੇ ਦੇ ਨਾਲ ਰਜਾਇਆ ਪਰਮੇਸ਼ਰ ਜੀ। ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ ਜੀ ਅੱਜ ਦੇ ਇਸ ਵਚਨ ਦੇ ਲਈ ਖੁਦਾ, ਜੇ ਜੋ ਸਾਡੀ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਕਾਫੀ ਹੈ ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ, ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਵਸਾਉਣਾ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੀ ਜ਼ਿੰਦਗੀ ਚੋਂ ਚੁਰਾਣੇ ਨਾ ਪਾਏ ਪ੍ਰਭੂ ਜੀ। ਔਰ ਪ੍ਰਭੂ ਜੀ, ਇਹ ਵਚਨ ਸਾਡੇ ਹਿਰਦਿਆਂ ਦੇ ਅੰਦਰ ਪ੍ਰਭੂ ਜੀ ਬਹੁਤਾਇਤ ਦੇ ਨਾਲ ਫਲ ਪੈਦਾ ਕਰਨ ਖੁਦਾ, ਔਰ ਪਰਮੇਸ਼ਰ ਬਹੁਤ ਸਾਰੀਆਂ ਰੂਹਾਂ ਨੂੰ ਅਸੀਂ ਤੁਹਾਡੇ ਵਚਨਾਂ ਦੇ ਦੁਆਰਾ ਬਚਾ ਸਕੀਏ, ਤਾਂ ਕਿ ਪ੍ਰਭੂ ਜੀ ਉਹ ਵਚਨ ਪੂਰਾ ਹੋਵੇ ਕਿ ਮੈਂ ਤੈਨੂੰ ਚੁਣਿਆ ਤਾਂ ਕਿ ਤੁਸੀਂ ਮੇਰੇ ਲਈ ਬਹੁਤ ਸਾਰਾ ਫਲ ਲੈ ਕੇ ਆਓ। ਮੇਰੇ ਮਹਾਨ ਖੁਦਾਵੰਦ ਜੀ, ਸੱਚਮੁੱਚ ਪਰਮੇਸ਼ਰ ਜੀ ਸਾਨੂੰ ਆਪਣੀ ਸਿੱਖਿਆ 'ਤੇ ਚੱਲਣ ਵਾਲੇ ਬਣਾਓ ਖੁਦਾ। ਪ੍ਰਭੂ ਜੀ, ਅਸੀਂ ਤੁਹਾਡੀ ਸਿੱਖਿਆ ਤੋਂ ਵਾਂਝੇ ਨਾ ਰਹੀਏ ਪ੍ਰਭੂ ਜੀ, ਅਸੀਂ ਤੁਹਾਡੀ ਸਿੱਖਿਆ ਨੂੰ ਤੁੱਛ ਨਾ ਜਾਣੀਏ ਮੇਰੇ ਮਹਾਨ ਖੁਦਾ, ਪਰ ਅਸੀਂ ਤੁਹਾਡੀ ਸਿੱਖਿਆ ਨੂੰ ਮੰਨ ਕੇ ਪਰਮੇਸ਼ਰ ਤੁਹਾਡੇ ਜੀਵਨ ਦੇ ਰਾਹ 'ਤੇ ਚੱਲੀਏ ਔਰ ਪ੍ਰਭੂ ਜੀ ਅਸੀਂ ਸਵਰਗ ਰਾਜ ਨੂੰ ਪ੍ਰਾਪਤ ਕਰੀਏ ਮੇਰੇ ਮਹਾਨ ਖੁਦਾ। ਅਸੀਂ ਉਹਨਾਂ ਲੋਕਾਂ ਦੇ ਵਿੱਚ ਨਾ ਆਈਏ ਪ੍ਰਭੂ ਜੀ ਜੋ ਲੋਕ ਤੁਹਾਡੀ ਸਿੱਖਿਆ ਨੂੰ ਤੁੱਛ ਜਾਣਦੇ ਆ ਅਤੇ ਨਰਕ ਦੇ ਰਾਹ ਵਿੱਚ ਚੱਲ ਜਾਂਦੇ ਪ੍ਰਭੂ ਜੀ। ਅੱਜ ਕੱਲ੍ਹ ਬਹੁਤ ਸਾਰਾ ਪਾਪ ਵਧਿਆ ਆ, ਬਹੁਤ ਸਾਰਾ ਪਰਮੇਸ਼ਰ ਜੀ ਅੱਜ ਕੱਲ੍ਹ ਵਿਭਚਾਰ ਵਧਿਆ ਹੋਇਆ ਖੁਦਾਵੰਦ ਜੀ। ਬਹੁਤ ਸਾਰੇ ਲੋਕ ਅਜਿਹੇ ਨੇ ਖੁਦਾ ਜੋ ਮੈਰਿਜ ਕਰਾ ਕੇ ਵੀ ਪਰਮੇਸ਼ਰ ਜੀ ਹੋਰ ਰਿਲੇਸ਼ਨ ਦੇ ਵਿੱਚ ਫਸੇ ਹੋਏ ਨੇ ਖੁਦਾ। ਉਹ ਤੁਹਾਡੀ ਸਿੱਖਿਆ ਨੂੰ ਤੁੱਛ ਜਾਣਦੇ ਕਿਉਂਕਿ ਉਹਨਾਂ ਨੇ ਤੁਹਾਨੂੰ ਜਾਣਿਆ ਹੀ ਨਹੀਂ ਮੇਰੇ ਮਹਾਨ ਖੁਦਾ। ਸੱਚਮੁੱਚ ਪਰਮੇਸ਼ਰ ਜੀ ਤੁਸੀਂ ਸਾਨੂੰ ਪਵਿੱਤਰਤਾਈ ਵਿੱਚ ਰੱਖਿਆ ਹੈ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਸੱਚਮੁੱਚ ਪਰਮੇਸ਼ਰ ਜੀ ਆਪਣੀਆਂ ਸਿੱਖਿਆਵਾਂ ਨੂੰ ਖੁਦਾ ਸਾਡੇ ਦਿਲ ਦੇ ਅੰਦਰ ਵਸਾਏ ਰੱਖਣਾ ਪਰਮੇਸ਼ਰ ਜੀ, ਤਾਂ ਕਿ ਅਸੀਂ ਪਾਪ ਤੇ ਬਦੀ ਤੋਂ ਦੂਰ ਰਹੀਏ ਖੁਦਾ, ਔਰ ਅਸੀਂ ਤੁਹਾਡੇ ਨਿਗਾਹ ਦੇ ਵਿੱਚ ਪਰਮੇਸ਼ਰ ਜੀ ਤੁਹਾਨੂੰ ਪਸੰਦ ਆਵਣ ਵਾਲੇ ਹੋਈਏ ਔਰ ਸੱਚਮੁੱਚ ਪਰਮੇਸ਼ਰ ਅਸੀਂ ਤੁਹਾਡੇ ਪਿਆਰੇ ਹੋਈਏ ਮੇਰੇ ਮਹਾਨ ਖੁਦਾ। ਔਰ ਸੱਚਮੁੱਚ ਪਰਮੇਸ਼ਰ ਜੀ ਤੁਸੀਂ ਸਾਨੂੰ ਗਰਵ ਦੇ ਨਾਲ, ਫਰਕ ਫਕਰ ਦੇ ਨਾਲ ਕਹਿ ਸਕੋ ਖੁਦਾ ਕਿ ਇਹ ਮੇਰੇ ਬੇਟੇ ਬੇਟੀਆਂ ਨੇ ਮੇਰੇ ਮਹਾਨ ਖੁਦਾਵੰਦ ਜੀ। ਸਾਨੂੰ ਇਸ ਯੋਗ ਬਣਾਓ ਖੁਦਾ, ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਪਵਿੱਤਰ ਕਰੋ ਮੇਰੇ ਸਮਰਥੀ ਪਰਮੇਸ਼ਰ, ਜਿੱਦਾਂ ਤੁਸੀਂ ਪਵਿੱਤਰ ਹੋ ਮੇਰੇ ਜ਼ਿੰਦਾ ਜਲਾਲੀ ਖੁਦਾ। ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਅੱਜ ਦੀ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਨੇ ਖੁਦਾਵੰਦ ਜੀ, ਅੱਜ ਦੀ ਦੁਪਹਿਰ ਦੀ ਪ੍ਰਾਰਥਨਾ ਦੇ ਵਿੱਚ ਇਕੱਠੇ ਹੋਏ ਨੇ ਖੁਦਾਵੰਦ ਜੀ, ਇਹਨਾਂ ਸਾਰੇ ਭੈਣ ਭਰਾਵਾਂ ਨੂੰ ਪਰਮੇਸ਼ਰ ਜੀ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਹੱਥਾਂ 'ਚ ਸੌਂਪਦੇ ਹਾਂ ਖੁਦਾ। ਇਹਨਾਂ ਘਰਾਂ ਪਰਿਵਾਰਾਂ ਨੂੰ ਆਪਣੇ ਹੱਥਾਂ 'ਚ ਸੰਭਾਲ ਕੇ ਰੱਖਣਾ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਨੂੰ ਛੋਹਣੇ ਨਾ ਪਾਏ ਮੇਰੇ ਖੁਦਾਵੰਦ ਜੀ। ਪ੍ਰਭੂ ਜੀ ਦਇਆ ਕਰਨਾ, ਕਿਰਪਾ ਕਰਨਾ, ਇਹਨਾਂ ਘਰਾਂ ਪਰਿਵਾਰਾਂ ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਹੇ ਪਰਮੇਸ਼ਰ ਜੀ। ਪਰ ਪ੍ਰਭੂ ਜੀ ਇਹ ਘਰ ਤੁਹਾਡੇ ਨਾਮ ਦੇ ਵਿੱਚ ਬਹੁਤਾਇਤ ਦੇ ਨਾਲ ਵੱਧਦੇ ਜਾਣ ਖੁਦਾਵੰਦ ਜੀ। ਹਰ ਇੱਕ ਘਰ ਪਰਿਵਾਰ ਵਿੱਚ ਤੁਹਾਡੀ ਦਇਆ, ਕਿਰਪਾ, ਭਲਾਈ ਹੁਣ ਤੋਂ ਲੈ ਕੇ ਸਦਾ ਤੱਕ ਬਣੀ ਰਹੇ ਮੇਰੇ ਮਹਾਨ ਖੁਦਾ।
ਪ੍ਰਭੂ ਜੀ, ਜਿੱਦਾਂ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ, ਆਉਣ ਵਾਲੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਖੁਦਾ, ਦੁਪਹਿਰ ਦੇ ਸਾਰੇ ਸਮੇਂ ਨੂੰ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਹੱਥਾਂ 'ਚ ਸੌਂਪਦੇ ਹੋਏ ਖੁਦਾ, ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ, ਆਮੇਨ, ਆਮੇਨ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰੇਅਰ ਲਾਈਨ ਨੰਬਰ ਬੰਦ ਰਹੇਗਾ। ਇਹਨਾਂ ਦਿਨਾਂ ਦੇ ਵਿੱਚ ਮੇਰੀਆਂ ਮੀਟਿੰਗਸ ਨੇ ਔਰ ਮੈਂ ਘਰ ਤੋਂ ਬਾਹਰ ਜਾ ਰਹੀ ਹਾਂ। ਸਾਰੇ ਭੈਣਾਂ ਭਾਈਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰੇਅਰ ਲਾਈਨ ਨੰਬਰ ਤੇ ਕਾਲ ਨਾ ਕੀਤੀ ਜਾਵੇ।